ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਦੇ ਸਾਰੇ ਠੀਕ ਠਾਕ ਹੋ? ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਜੀ ਸੱਤ ਦਸੰਬਰ, ਦਿਨ ਐਤਵਾਰ, ਤੇ ਹੈ ਤਾਂ ਦਿਨ ਛੁੱਟੀ ਦਾ, ਪਰ ਜਿੱਦਾਂ ਕਹ ਲਓ ਵੀ ਕੰਮ ਮੇਰੀਆਂ ਭੈਣਾਂ ਦੇ ਹਨੇਰੇ ਤੋਂ ਸ਼ੁਰੂ ਹੋ ਜਾਂਦੇ ਆ ਰੋਟੀ ਪਾਣੀ ਦੇ ਨਾ, ਤੇ ਜਦ ਤੱਕ ਕੰਮ ਨਹੀਂ ਨਹੀਂ ਨਿਬੜਦੇ ਹੈਗੇ ਤਾਂ ਆਪਾਂ ਲੱਗੇ ਰਹੀਦਾ। ਹੁਣ ਤਾਂ ਮੇਰੇ ਖਿਆਲ ਬਾਰਾਂ ਵੱਜ ਗਏ ਤਕਰੀਬਨ, ਕੱਲ੍ਹ ਦੇ ਕੰਮ ਨਿਬੜ ਚੁੱਕੇ ਆ। ਤੇ ਜਦੋਂ ਆਪਾਂ ਘਰ ਦੇ ਕੰਮਾਂ ਦੀ ਵੀਡੀਓ ਸ਼ੂਟ ਕਰਦੇ ਹਾਂ ਤਾਂ ਕਾਫੀ ਟਾਈਮ ਲੱਗ ਜਾਂਦਾ ਕੈਮਰਾ ਸੈੱਟ ਕਰਨੇ ਨੂੰ ਔਰ ਕੰਮ ਨੂੰ ਵੀ, ਹੈ ਨਾ, ਉਹਨੇ ਆਪਾਂ ਲੇਟ ਹੋ ਜਾਈਦਾ। ਫਿਰ ਚਲੋ ਹੁੰਦਾ ਵੀ ਬਾਅਦ ਚੋਂ ਵੀਡੀਓ ਬਣਾ ਲੈਂਦੇ ਨਾ। ਤੇ ਹੋਰ ਵੀਡੀਓ ਲਾਈਕ ਕਰਦਿਆ ਕਰੋ ਤੇ ਅੱਗੇ ਸ਼ੇਅਰ ਕਰਦਿਆ ਕਰੋ ਬਲੌਗ ਨੂੰ, ਤੇ ਸੋਹਣਾ ਕਮੈਂਟ ਕਰਦਿਆ ਕਰੋ। ਤੇ ਭੈਣ ਭੈਣਾਂ ਮੇਰੀਆਂ ਬਹੁਤ ਸੋਹਣੇ ਕਮੈਂਟ ਕਰਦੀਆਂ, ਬਹੁਤ ਵਧੀਆ। ਤੇ ਇੱਕ ਭੈਣ ਦਾ ਕਮੈਂਟ ਆਇਆ ਪਰਸੋਂ ਵਾਲੀ ਵੀਡੀਓ ਤੇ, ਤੇ ਕਹਿੰਦੇ ਵੀ ਡਾਕਟਰ ਸਾਹਿਬ ਤਾਂ ਆਪ ਬਿਮਾਰ ਹੋ ਗਏ ਨਾ। ਹਾਂਜੀ ਭੈਣ ਜੀ, ਡਾਕਟਰਾਂ ਨੂੰ ਵੀ ਦੁੱਖ ਆ ਜਾਂਦੇ ਨਾ, ਦੁੱਖਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆਉਣਾ, ਪਰ ਹੁਣ ਠੀਕ ਆ। ਤੇ ਉੱਦਾਂ ਵੈਸੇ ਸੱਟ ਲੱਗਣ ਤੋਂ ਬਚਾਅ ਹੋ ਗਿਆ, ਤੇ ਫਿਰ ਦਵਾਈ ਦਵਾਈ ਖਾਧੀ, ਓਕੇ ਆ ਹੁਣ। ਤੇ ਇੱਕ ਸਾਡੇ ਬਲਜੀਤ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਮੈਂ ਤੁਹਾਨੂੰ ਕਾਲ ਕੀਤੀ ਸੀਗੀ, ਸਿੰਪਲ ਕਾਲ ਕੀਤੀ ਸੀ, ਵੀ ਲੱਗਾ ਨਹੀਂ ਫੋਨ, ਹਨਾ। ਤੁਸੀਂ ਭੈਣੇ, ਬਲਜੀਤ ਭੈਣੇ, ਤੁਸੀਂ ਇੱਦਾਂ ਕਰਿਆ ਕਰੋ, ਤੁਸੀਂ ਸਾਨੂੰ WhatsApp 'ਤੇ ਕਾਲ ਕਰਿਆ ਕਰੋ, ਹਨਾ, ਤੇ ਫਿਰ ਆਪਾਂ ਭੈਣਾਂ ਭੈਣਾਂ ਚਲੋ ਗੱਲਾਂ ਬਾਤਾਂ ਕਰਾਂਗੇ, ਹਨਾ, ਤੇ ਚਲੋ ਵਧੀਆ ਲੱਗਦਾ, ਹਨਾ। ਬਾਕੀ ਇਹ ਸਾਨੂੰ ਪਿਆਰ ਕਰਨ ਵਾਲੇ ਵੀ ਬਹੁਤ ਆ ਔਰ ਨਫ਼ਰਤ ਕਰਨ ਵਾਲੇ ਵੀ ਸਾਡੇ ਆਪਣੇ ਹੀ ਆ ਨਾ, ਤੇ ਕਿਤੇ ਉਹ ਗੈਰ ਨਹੀਂ ਹੈਗੇ, ਤੇ ਨਫ਼ਰਤ ਕਰਨ ਵਾਲੇ ਵੀ ਆਪਣੇ ਹੁੰਦੇ। ਚਲੋ ਖੈਰ, ਨਫ਼ਰਤ ਵੀ ਉਹਦੇ ਨਾਲ ਹੁੰਦੀ ਆ ਜਿਹਦੇ ਵਿੱਚ ਜਿੱਦਾਂ ਮਰਜ਼ੀ ਤੁਸੀਂ ਜੈਲਸ ਨਾ ਕਰਦੇ ਉਹਦੇ ਨਾਲ ਨਾ, ਤੇ ਜਿਹਦੇ ਵਿੱਚ ਕੁਛ ਹੁਨਰ ਹੁੰਦਾ, ਕੁਛ ਹੁੰਦਾ ਨਾ, ਉਹ ਨਫ਼ਰਤ ਉਹਨਾਂ ਹੁੰਦੀ ਹੈ ਨਾ ਵੀ ਸਾਡੇ ਨਾਲੋਂ ਵੱਧ ਕੇ ਜਾਂ ਕਿੱਦਾਂ ਵੀ ਹੈ ਨਾ। ਇਹ ਤਾਂ ਪਰਮਾਤਮਾ ਦੀ ਮਰਜ਼ੀ ਹੁੰਦੀ ਆ, ਉਹਦੀ ਬਖਸ਼ਿਸ਼ ਹੁੰਦੀ ਹੈ ਨਾ, ਬੰਦੇ ਨੂੰ ਕੀ ਬਖਸ਼ਿਸ਼ ਕਰਨਾ ਕੀ ਨਹੀਂ, ਹੈ ਨਾ। ਤੇ ਸੋ ਇਹ ਗੱਲ ਆ, ਆਪਾਂ ਤਾਂ ਚਲੋ ਖੈਰ ਛੱਡੋ। ਹਾਂਜੀ, ਆ ਦੇਖੋ ਜੀ, ਫਿਰ ਮੈਂ ਇੱਧਰ ਆ ਕੇ ਨਾ ਝਾੜੂ ਲਾਇਆ ਸਾਰੇ ਪਾਸੇ, ਤੇ ਝਾੜੂ ਲਾਇਆ ਤੇ ਗੋਹਾ ਕਰਤਾ ਇਕੱਠਾ, ਇਹ ਲਾਲ ਚੱਕ ਲੈਣਾ ਆ। ਤੇ ਜਿਹੜੇ ਪੱਠੇ ਸੀਗੇ ਤੇ ਉਹ ਜਿਹੜੀ ਜੂਠ ਜਿਹੀ ਸੀਗੀ ਉਹ 'ਚ ਤੂੜੀ ਹੋਰ ਪਾ ਕੇ ਔਰ ਹਰਾ ਪਾ ਕੇ, ਹੈ ਨਾ, ਤੇ ਉਹ ਮੈਂ ਗਾਂ ਲਈ ਵੀ ਪਾਤਾ, ਤੇ ਇੱਧਰ ਆਪਣੀ ਨਿੱਕੀ ਝੋਟੀ ਲਈ ਵੀ, ਯਾਨੀ ਦੂਜੇ ਟਾਈਮ ਵਾਸਤੇ, ਹੈ ਨਾ, ਇਹ ਆਪਣਾ ਕੰਮ ਕੰਪਲੀਟ ਕਰ ਲਿਆ। ਚਲੋ ਜਦੋਂ ਤਿੰਨ ਵੱਜਣਗੇ ਤਾਂ ਫਟਾਫਟ ਆਪਾਂ ਇਹਨਾਂ ਨੂੰ ਬੰਨ੍ਹ ਦਾਂਗੇ, ਤੇ ਉਸ ਟਾਈਮ ਕਾਹਲੀਆਂ ਬਹੁਤ ਹੁੰਦੀਆਂ, ਸਾਨੂੰ ਪੱਠੇ ਪਾ ਦਿਓ ਫਟਾਫਟ। ਤੇ ਦੇਖੋ ਅੱਡਾ ਕਰਤਾ ਮੈਂ ਵਿਹਲਾ, ਤੇ ਫਿਰ ਥੋੜ੍ਹੀ ਹਵਾ ਪੈ ਜਾਂਦੀ ਆ, ਤੇ ਜੇ ਨਾ ਅੱਡਾ ਵਿਹਲਾ ਕਰੋ ਤੇ ਤਿਲਕਣ ਹੋ ਜਾਂਦੀ ਹਰੇ ਦੇ ਨਾਲ। ਇਸ ਕਰਕੇ ਚਲੋ ਮੈਂ ਸੋਚਿਆ, ਚਲੋ ਮੈਂ ਕਿਹਾ ਵੀ ਕੱਲ੍ਹ ਵੀ ਮੈਂ ਇੱਦਾਂ ਕੀਤੀ ਸੀਗੀ ਤੇ ਵੈ ਵੈਸੇ ਅੱਜ ਵੀ ਇੱਦਾਂ ਕੀਤੀ ਆ, ਅੱਜ ਤੁਹਾਨੂੰ ਦੱਸਦੀ ਹਾਂ। ਤੇ ਦੇਖੋ ਜੀ, ਜਿਹੜਾ ਨਾ ਪਸ਼ੂਆਂ ਦਾ ਧੰਦਾ ਆ, ਦੁੱਧ ਦਾ ਧੰਦਾ, ਇਹ ਆਪਣੀ ਕਬੀਲਦਾਰੀ ਨੂੰ ਚਲਾਉਂਦਾ, ਹੈ ਨਾ, ਤੇ ਕਬੀਲਦਾਰੀ ਚਲਾਉਂਦਾ ਆ ਤੇ ਬਹੁਤ ਵਧੀਆ, ਹੈ ਨਾ। ਤੇ ਇਸ ਧੰਦੇ ਦੇ ਨਾਲ ਜਿੱਦਾਂ ਕਹਿ ਲਓ ਜਿਹੜੇ ਗੋਪੀ ਸ਼ੋਕਰ ਵੀਰ ਹੁਣੀ, ਹੈ ਨਾ, ਉਹ ਵੀ ਜੁੜੇ ਆ। ਤੇ ਵਿਆਹ ਵਿੱਚ ਜਾਣੀ ਉਹਨਾਂ ਨੇ ਜਿੱਦਾਂ ਮੜਾਸਾ ਜਿਹਾ ਬੰਨਿਆ ਸੀਗਾ ਤੇ ਬਹੁਤ ਸੋਹਣਾ ਲੱਗਾ, ਸਾਲ ਮੁਰਾਦਾ ਜਿਹਾ ਵਿਆਹ ਹੋਇਆ ਇਹਨਾਂ ਦਾ ਨਾ। ਤੇ ਕਈਆਂ ਨੇ ਕਮੈਂਟ ਛੱਡੀ ਭਈਆ ਆ, ਜੇ ਆ, ਵੋ ਆ ਨਾ, ਪਰ ਇੱਦਾਂ ਨਹੀਂ, ਕਿਸੇ ਦੇ ਕਹਿਣ ਨਾਲ ਕੁਛ ਕੋਈ ਬਣ ਨਹੀਂ ਜਾਂਦਾ ਹੁੰਦਾ, ਜੋ ਹੈਗਾ ਉਹੀ ਰਹਿੰਦਾ। ਉਹ ਇੱਦਾਂ ਆਪਣੇ ਜਿੱਦਾਂ ਕਹਿ ਲਓ ਵੀ ਆਪਣੇ ਉਹ ਕੰਮ ਧੰਦੇ ਨਾਲ ਆਪਣੀ ਜੜ੍ਹਾਂ ਨਾਲ ਜੁੜਿਆ ਹੋਇਆ ਨਾ ਉਹ ਵੀਰ ਹੈ ਨਾ। ਅਤੇ ਪਸ਼ੂਆਂ ਦਾ ਕੰਮ ਉਹਨੂੰ ਵਧੀਆ ਲੱਗਦਾ। ਇਹ ਕੱਟੀ ਕੋਮਲ ਲਈ ਫਿਰਦਾ ਹੁੰਦਾ, ਕੋਮਲ ਕੱਟੀ ਨਾਲ ਸਲਾ ਲੈਂਦਾ ਉਹਨੂੰ ਹੈ ਨਾ। ਅਤੇ ਬਹੁਤ ਪਿਆਰ ਆ ਉਹਨੂੰ ਆਪਣੇ ਪਸ਼ੂਆਂ ਦੇ ਨਾਲ, ਅਤੇ ਉਹ ਹੋਣਾ ਵੀ ਚਾਹੀਦਾ ਨਾ, ਆਪਣੇ ਕਿੱਤੇ ਦੇ ਨਾਲ ਪਿਆਰ ਹੋਣਾ ਚਾਹੀਦਾ ਤਾਂ ਫੇਰ ਹੀ ਗੱਲ ਬਣਦੀ ਅੱਗੇ ਹੈ ਨਾ। ਅਤੇ ਕੱਲ੍ਹ ਪਰਸੋਂ ਉਹਨਾਂ ਦੀ ਵੀਡੀਓ ਦੇਖਦੀ ਸੀਗੀ ਆਪਣੀ ਘਰ ਵਾਲੀ ਤੇ ਉਹਨਾਂ ਪਾਥੀਆਂ ਪਥਾਈਆਂ ਉਹਨੇ, ਅਤੇ ਪਿਛਲੀ ਵੀਡੀਓ ਵਿੱਚ ਪੱਠੇ ਪਵਾਏ ਸੀਗੇ। ਵਿਚਾਰੀ ਉਹ ਡਰ ਡਰ ਕੇ ਪੱਠੇ ਪਾਵੇ, ਕਹਿੰਦੀ ਹਾਏ ਤੂੜੀ 'ਚ ਸੱਪ ਹੋਣਾ ਆ ਅਤੇ ਮੈਂ ਕਿੱਦਾਂ ਪੱਠੇ ਪਾਵਾਂ। ਉਹਨੂੰ ਕਵੇ ਹਾਂ ਇੱਦਾਂ ਪੱਠੇ ਪਾ, ਉੱਦਾਂ ਪੱਠੇ ਪਾ, ਸਿਖਾਵੇ ਉਹਨੂੰ। ਵਿਚਾਰੀ ਇੰਗਲੈਂਡ ਦੀ ਰਹਿਣ ਵਾਲੀ ਆ ਉਹ, ਬਹੁਤ ਨਾਈਸ ਕੁੜੀ ਆ, ਭੈਣਾਂ ਸਾਡੀ ਉਹ ਵੱਡੀ ਉਹ। ਅਤੇ ਫਿਰ ਉਹਨੂੰ ਪਾਥੀਆਂ ਪਥਾਈਆਂ ਵਿਚਾਰੀ ਨੇ, ਗਲਵਜ਼ ਪਾ ਕੇ ਅਤੇ ਫਿਰ ਪਾਥੀਆਂ ਪੱਥੀਆਂ, ਅਤੇ ਡਰ ਡਰ ਕੇ ਪਾਥੀਆਂ ਪੱਥੀਆਂ, ਅਤੇ ਵੈਸੇ ਪੱਥ ਲਈਆਂ ਉਹਨੇ ਕਿੰਨੀਆਂ ਸੀ ਨਾ। ਅਤੇ ਦੇਖੋ ਜੀ ਇਹ ਵਧੀਆ ਕੰਮ ਹੈ ਨਾ, ਅਤੇ ਮਾੜੇ ਨਹੀਂ ਇਹਨੂੰ ਆਪਾਂ ਕੰਮਾਂ ਨੂੰ ਕਹਿ ਸਕਦੇ ਹੈ ਨਾ। ਇਹ ਆਪਣਾ ਜੀਅ ਲਾਉਣ ਵਾਲੀ ਗੱਲ ਹੁੰਦੀ ਹੈ ਇੱਕ, ਤੋ ਸੋ ਇਹ ਗੱਲ ਆ। ਅਤੇ ਬਹੁਤ ਵਧੀਆ ਵਲੋਗ ਹੁੰਦੇ ਉਹਨਾਂ ਦੇ, ਦੇਖਦੇ ਆ ਲੱਖਾਂ ਦੁਨੀਆ ਦੇਖਦੀ ਉਹਨਾਂ ਉਹਨਾਂ ਨੂੰ ਹੈ ਨਾ। ਅਤੇ ਵਿਆਹ ਵਾਲੇ ਦਿਨ ਉਹਨਾਂ ਨੇ ਆਪਣੀ ਮੰਮੀ ਦਾ ਫੇਸ ਰਿਵੀਲ ਕੀਤਾ, ਕਿਉਂ ਅਕਸਰ ਵੀਡੀਓ ਵਿੱਚ ਨਹੀਂ ਲਿਆਉਂਦੇ ਮੰਮੀ ਆਪਣੀ, ਸਿਰਫ ਆਵਾਜ਼ ਆਉਂਦੀ ਹੁੰਦੀ ਉਹਨਾਂ ਦੀ, ਬਟ ਫੇਸ ਨਹੀਂ ਆਉਂਦਾ ਸਾਹਮਣੇ। ਹੁਣ ਵੀ ਇੱਦਾਂ, ਹੁਣ ਵੀ ਉਹਨਾਂ ਦੀ ਵੀਡੀਓ ਇਹੀ ਚੀਜ਼ ਆ। ਚਲੋ ਖੈਰ ਆਪੋ ਆਪਣੀ ਮਰਜ਼ੀ ਹੁੰਦੀ ਆ, ਆਪਾਂ ਫੇਸ ਲੈ ਕੇ ਆਉਣਾ ਜਾਂ ਆਵਾਜ਼ ਲਾਉਣੀ ਹੈ ਨਾ। ਅਤੇ ਸੋਹਣੇ ਵਲੋਗ ਹੁੰਦੇ ਉਹਨਾਂ ਦੇ ਹਾਸੇ ਵਾਲੇ ਹੈ ਨਾ, ਅਤੇ ਹਾਸਾ ਮਜ਼ਾਕ ਬਹੁਤ ਕਰਦੇ ਆਪਣੇ ਵਲੋਗਾਂ 'ਚ ਉਹ, ਅਤੇ ਵਧੀਆ ਗੱਲ ਆ। ਅਤੇ ਹਾਸਾ ਮਜ਼ਾਕ ਜ਼ਿੰਦਗੀ 'ਚ ਹੋਣਾ ਚਾਹੀਦਾ ਹੈ, ਹਾਸੇ ਬਗੈਰ ਜ਼ਿੰਦਗੀ ਤਾਂ ਕੁਛ ਵੀ ਨਹੀਂ ਹੈਗੀ। ਹੂੰ ਅਤੇ ਆਹ ਦੇਖੋ ਜੀ ਚੌਂਕਾ ਹੋ ਗਿਆ ਸੁੰਨਾ। ਅਤੇ ਕੱਲ੍ਹ ਮੈਂ ਜਿਹੜਾ ਟੁੱਟਾ ਸੀਗਾ ਚੁੱਲ੍ਹਾ ਉਹ ਵੇਚਤਾ। ਮੈਂ ਕੀ ਕਰਨਾ ਵਿਚਾਰਾ ਉਖਰ ਗਿਆ ਸੀ ਉੱਦਾਂ ਹੀ ਲੋਹਾ, ਅਤੇ ਉਹ ਕਬਾੜ ਦੇ ਭਾਅ ਚਲ ਗਿਆ, ਤਾਂ ਆਪਾਂ ਕੱਲ੍ਹ ਨਵਾਂ ਲਿਆਂਦਾ। ਅਤੇ ਕੋਸ਼ਿਸ਼ ਕਰਦੇ ਹਾਂ ਇੱਥੇ ਗੜਮੇ ਚੁੱਲ੍ਹੇ ਬਣਾਉਣ ਦੀ, ਮਿੱਟੀ ਮੁੱਟੀ ਲਿਆ ਕੇ ਹੈ ਨਾ। ਅਤੇ ਗੱਡਵਿਆਂ ਦਾ ਕੰਮ ਸੌਖਾ ਹੁੰਦਾ ਆ, ਅਤੇ ਕੋਈ ਪ੍ਰੋਗਰਾਮ ਹੋਵੇ ਜਾਂ ਕਿੱਦਾਂ ਵੀ ਹੈ ਤਾਂ ਕੋਈ ਮੁਸ਼ਕਿਲ ਨਹੀਂ ਹੁੰਦੀ ਹੈਗੀ। ਲੋਹੇ ਚੁੱਲ੍ਹੇ ਘਰ ਵਿੱਚ ਹੋਣੇ ਚਾਹੀਦੇ ਆ, ਇਹ ਬਰਕਤ ਆ ਘਰ ਦੇ ਚੁੱਲ੍ਹੇ, ਘਰ ਵਿੱਚ ਚੁੱਲ੍ਹੇ ਬਣਾਉਣੇ ਹੈ ਨਾ। ਹੁਣ ਦੇਖੋ ਕਿੱਦਾਂ ਲੱਗਣ ਡਿਆ ਨਾ ਖਾਲੀ ਚੌਂਕਾ। ਇਹਦੇ ਨਾਲ ਨੂੰ ਬਾਹਰ ਬੰਨ੍ਹ ਕੇ ਮੈਂ ਪਾਣੀ ਪੂਣੀ ਪਿਲਾਤਾ ਸੀਗਾ। ਅਤੇ ਹੁਣ ਦੇਖਦੇ ਹਾਂ ਘੜੀ ਧੁੱਪ ਧੁੱਪ ਸੇਕਦੇ ਹਾਂ ਕੋਠੇ 'ਤੇ। ਅਤੇ ਧੁੱਪ ਸੇਕਦੇ ਆ। ਤਾਂ ਅੱਜ ਨਿਆਣੇ ਬਸ ਹਰੀਗਰ ਖੇਡਣ ਡੇ, ਛੁੱਟੀ ਆ, ਛੁੱਟੀ ਅੱਜ ਤਾਂ ਬਸ ਐਤਵਾਰ ਮਨਾਉਂਦੇ ਪਏ ਆ ਨਿਆਣੇ। ਓਏ ਖੇਡਾਂ ਨਿਆਣਿਓ, ਖੇਡਾਂ ਮੈਂ ਕਿਹਾ ਅੱਜ ਮੌਜਾਂ ਲੱਗੀਆਂ ਖੇਡਣ ਦੀਆਂ ਨਾ ਐਤਵਾਰ ਅੱਜ, ਹਨਾ?
ਹਾਂਜੀ।
ਮੈਂ ਇੱਧਰ ਹਵੇਲੀ ਆ ਮੈਂ। ਹਾਂ ਆ ਜਾਓ।
ਡੈਡੀ ਕੋ ਬੰਦਾ
ਨਹੀਂ ਨਹੀਂ, ਧੱਕਾ ਮਾਰੇ ਨੂੰ।
ਉਤਰੀ।
ਆਏ ਡਿੱਗਣ ਲੱਗਾ ਸੀ। ਆਇਓ ਆਜੋ ਆਜੋ।
ਹਾਂਜੀ ਆਂਟੀ। ਕੱਟਾ ਮਾਰਦਾ ਤਾਂ ਨਹੀਂ?
ਨਹੀਂ ਨਹੀਂ ਕੁਛ ਨਹੀਂ, ਉਹਨੂੰ ਵੱਜੀ ਪਈ, ਉਹਨੇ ਕੀ ਮਾਰਨਾ। ਆਜੋ ਨਾ ਤੂੰ ਵੀ ਆ ਜਾ। ਇਹ ਸਾਡੀ ਬੱਚਾ ਪਾਰਟੀ ਦੇਖੋ ਜੀ। ਹੈਲੋ ਕਰੋ ਬੱਚ ਸਾਰੇ ਜਾਣੇ।
ਹੈਲੋ। ਹੈਲੋ।
ਹਨੇਰਾ ਹੁੰਦਾ ਨਾ। ਗਲ ਤੂੰ ਵੀ ਆ ਜਾ। ਕਮਲੀ ਕੀ ਕਰਦੀ ਹੈ, ਡਰਾਈ ਜਾਂਦੀ ਨਿਆਣਿਆਂ ਨੂੰ। ਗਲੇ ਆ ਜਾ। ਆ ਕੀ ਖੇਡਿਆ ਫਿਰ ਮੇਰੇ ਪੁੱਤਾਂ ਨੇ? ਹੂੰ
ਪਤੰਗ ਲੁੱਟਦੇ ਪਏ,
ਅੱਛਾ, ਪਤੰਗ ਲੁੱਟਿਆ ਨਾ ਕਰੋ ਪੁੱਤ, ਪਤੰਗ ਲੁੱਟੀ ਦਾ ਨਹੀਂ ਹੁੰਦਾ।
ਪੈਸੇ ਹੀ ਨਹੀਂ ਮਿਲਦੇ,
ਓਏ ਹੋਏ, ਤੇ ਤੁਸੀਂ ਮੇਰੇ ਕੋਲ ਲੈ ਦਸ ਰੁਪਈਏ ਲੈ ਜਾਂਦੇ ਤਾਂ
ਤੁਹਾਡੇ ਕੋਲ ਮੰਗ ਹੀ ਨਹੀਂ ਸਕਦੇ।
ਕਾਹਤੋਂ ਨਹੀਂ ਮੰਗ ਸਕਦੇ? ਫੇਰ ਕੀ ਹੋਇਆ,
ਦੇ ਦੋ ਫੇਰ,
ਦਸ ਰੁਪਏ ਮੇਰੇ ਤੋਂ ਲੈ ਜਾ, ਫੇਰ ਕੀ ਹੋਇਆ ਨਾ, ਦੇ ਦਿੰਨੇ ਆ।
ਦੇ ਦੋ ਫੇਰ।
ਤਾਂ ਇੱਦਾਂ ਲੁੱਟੀ ਦੇ ਨਹੀਂ ਹੁੰਦਾ ਪਤੰਗ ਕਿਸੇ ਦਾ। ਅੱਛਾ
ਉਹਦੇ ਨਾਲ ਆ ਕਹਿੰਦਾ ਵਿਚਾਰਾ, ਕਹਿੰਦਾ ਮੈਨੂੰ ਪਤੰਗ ਹੀ ਨਹੀਂ ਮਿਲਦਾ, ਮੰਮੀ ਦਿੰਦੀ ਨਹੀਂ ਪੈਸੇ।
ਪੈਸੇ ਦਿੰਦੀ ਨਹੀਂ ਨਾ ਮੰਮੀ, ਮੰਮੀ ਤਾਂ ਨਹੀਂ ਪੈਸੇ ਦਿੰਦੀ, ਕਹਿੰਦੀ ਆ ਵੀ ਬੱਚੇ ਕਿਤੇ ਦੂਰ ਕੋਠੇ ਤੇ ਜਦੋਂ ਚੜਾਉਂਦੇ ਨਾ ਪਤੰਗ ਤੇ ਉਹੀ ਗੱਲ ਨਾ ਹੋਵੇ, ਤਾਂ ਡਰਦੀ ਆ।
ਹਾਂਜੀ। ਨਹੀਂ, ਉਹ ਨਹੀਂ ਅਸੀਂ ਕਰਦੇ, ਉਹ ਨਹੀਂ ਕਰਦੇ।
ਕੋਠੇ ਤੇ ਨਹੀਂ ਚੜੀਦਾ ਹੁੰਦਾ ਨਾ।
ਹਾਂਜੀ, ਉਹ ਥੱਲੇ ਚੜਾਉਣਾ।
ਅੱਛਾ ਅੱਛਾ, ਇੱਥੇ ਹਰੀਗਰ ਹਰੀਗਰ ਖੇਡਣਾ ਕੋ ਫਿਰ ਮੈंने ਪ੍ਰੋਮਿਸ ਕਰਨਾ ਕਿ ਇਹਨੇ ਕੋਠੇ ਉੱਪਰ ਨਹੀਂ ਚੜਨਾ ਹੈਗਾ, ਥੱਲੇ ਖੇਡਣਾ।
ਹਾਂਜੀ, ਚੜਾਉਣਾ ਉੱਥੇ ਚੜਾਉਣਾ। ਓਕੇ
ਤੇ ਹਰੀਗਰ ਕਿੱਡਾ ਵੱਡਾ, ਉਹ ਡਿੱਗਣਾ ਕਿਤੇ ਚੜ ਕੇ ਚਲੇ ਤੇ ਉਹਦੇ ਪਾਣੀ ਠੰਡਾ ਪਾਣੀ ਹੈ, ਚਲਾ ਭਰਿਆ ਪਿਆ ਆ।
ਓਕੇ। ਹਮ ਤਾਤਾ ਬੜੇ ਹੋ ਜਾਓ।
ਅੱਛਾ ਉਹ ਤੋਂ ਡਰਦਾ ਆਇਆ ਚਲੇ ਤੇ। ਹਾਂ ਕੁਛ ਨਹੀਂ ਕਹਿੰਦੀ, ਉਹ ਤਾਂ ਵੱਜੀ ਪਈ ਆ।
ਦੇ ਦੋ, ਦੇ ਦੋ।
ਹੈਂ ਆ ਸਾਹਮਣੇ ਦੇਖ, ਆ ਸਾਡਾ ਗੋਗਲੂ। ਇੱਕ ਦਿਨ ਪਤਾ ਇਹਨੇ ਬਹੁਤ ਵੱਡਾ ਕਾਂਡ ਕਰਤਾ ਸੀ। ਕੀ ਹੋਇਆ ਸੀ? ਨਿਆਣੇ ਨਿਆਣਿਆਂ ਦੀ ਮੱਤ, ਇਹਦੇ ਖੇਡਦੇ ਖੇਡਦੇ ਨਾ ਫਿਰ ਸਾਡੇ ਤੇ ਗੁਆਂਢੀਆਂ ਦੇ ਨਾ ਉਹਨੂੰ ਉਹ ਤੂੜੀ ਦਾੜੀ ਸੀਗੀ, ਰਬਰਾ ਜਿਹਾ ਖਿਲਰਿਆ, ਉੱਥੇ ਅੱਗ ਲਾਤੀ। ਪਿਛਲੇ ਐਤਵਾਰ ਦੀ ਪਿਛਲੇ ਐਤਵਾਰ ਦੀ ਗੱਲ ਆ ਨਾ, ਅੱਜ ਅੱਠ ਦਿਨ ਹੋ ਗਏ ਨਾ।
ਹੈਲੋ ਗਾਇਸ।
ਫਿਰ ਸਾਰੇ ਜਾਣੇ ਆਂਢੀ ਗੁਆਂਢੀ ਗਏ, ਫਿਰ ਅੱਗ ਜਾ ਕੇ ਬੁਝਾਈ ਬਾਲਟੀਆਂ ਭਰ ਭਰ ਕੇ। ਇਹ ਡਰਦਾ ਮੈਂ ਥੱਲੇ ਵੜ ਗਿਆ। ਗੁਲੇਦੀ ਹੋਈ ਸੀ ਨਾ,
ਬੈੱਡ ਥੱਲੇ
ਬੈੱਡ ਬੈੱਡ ਥੱਲੇ ਵੜਿਆ ਸੀਗਾ।
ਜੋਤਾ ਬਾਈ ਕਹਿੰਦਾ ਉਹ ਪੇਟੀ ਥੱਲੇ ਵੜ ਗਿਆ।
ਆਹ ਸਹੀ ਗੱਲ ਹੈ, ਸਾਰੇ ਕਹਿਣ ਵੀ ਅੱਗ ਨੇ ਨਾਲੇ ਨਾ ਪਤਾ ਕਹਿਣਾ ਸਾਰੇ ਵੀ ਅੱਗ ਨੇ ਲਾਈ, ਅੱਗ ਨੇ।
ਦੇ ਦੇ ਪੈਸਾ।
ਬਚਪਨ ਆ ਨਾ, ਬਚਪਨ 'ਚ ਗਲਤੀਆਂ ਹੋ ਜਾਂਦੀਆਂ ਤੇ ਨਹੀਂ ਪਤਾ ਲੱਗਦਾ ਹੈਗਾ। ਨਹੀਂ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਹੈਗੀ।
ਓਏ ਪਤਾ ਲੱਗ
ਨਾ ਪੁੱਤ ਨਾ, ਹਟ ਜਾ, ਨਾ ਕਰ, ਨਾ ਕਰ,
ਨਾ ਪੜਿਆ ਕਰ ਦਾ ਹੋ ਸ਼ਾਮਲ
ਨਾ। ਹਾਂ ਆ ਜਾ, ਆ ਜਾ। ਚਲੋ ਚਲੋ ਜਾਓ, ਤੁਹਾਨੂੰ ਲੰਘਾਉਣੀ ਆ ਮੈਂ, ਚਲੋ ਜਾਓ, ਚਲੋ।
ਸਾਰੇ ਕਿਤੇ ਕਾਰ ਜਾਂਦੇ।
ਕੁਛ ਨਹੀਂ ਕਹਿਣਾ, ਉਹ ਤਾਂ ਵੱਜੀ ਪਈ ਆ, ਉਹ ਤਾਂ ਵੱਜੀ ਆ ਪੁੱਤ, ਉਹਨੇ ਕੁਛ ਨਹੀਂ ਕਹਿਣਾ।
ਬਾਏ।
ਡਰੀ ਜਾਂਦੇ ਉਹਦੇ ਤੁਸੀਂ।
ਕੀ ਹੋ ਗਿਆ?
ਨਿਆਣੇ ਆ, ਉਹ ਕੱਟੀ ਮਾਰਦੀ ਨਾ। ਆਹੋ।
ਉਹ ਆਪਣੀ ਵੀਡੀਓ ਜਿਹੜੇ ਕੜੇ ਵੀ ਚੱਲਦੀ।
ਹਾਏ ਹਾਏ, ਸੱਚੀ। ਆ ਜਾਓ, ਆ ਜਾਓ।
ਤਾਰਾਂ ਵਾਲਾ।